ਸ਼੍ਰੋਮਣੀ ਕਮੇਟੀ ਦੇ ਮੈਂਬਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰਨ ਵਾਲਾ ਸਦਾ ਹੀ ਜਿਉਂਦਾ ਰਹੇ। ਉਹਦੀ ਸੁੱਖ ਮੰਗਦੇ ਨੇ, ਉਹਦੀ ਅਰਦਾਸ ਕਰਦੇ ਨੇ ਗੁਰਦੁਆਰਿਆਂ ਦੇ ਅੰਦਰ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਖਤਮ ਕਰਨ ਵਾਲਾ ਸਦਾ ਹੀ ਜਿਉਂਦਾ ਰਹੇ। ਕੌਣ ਆ ਜਿਹਨੇ ਰਾਜ ਖਤਮ ਕੀਤਾ ਸੀ? ਅੰਗਰੇਜ਼, ਬ੍ਰਿਟਿਸ਼ ਹਕੂਮਤ। ਸੋਨੂੰ ਪਤਾ ਕਿ ਉਹਨਾਂ ਨੇ ਰਾਜ ਖਤਮ ਕੀਤਾ ਸੀ ਸੱਤ ਵਿਰਾਸਤਾਂ ਦੇ ਰਾਜਿਆਂ ਦੇ ਨਾਲ ਰਲ ਕੇ, ਕਿਉਂਕਿ ਪਹਿਲਾਂ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਪਟਿਆਲੇ ਵਾਲਿਆਂ ਦੀ ਫੌਜ ਨੇ, ਬ੍ਰਿਟਿਸ਼ ਹਕੂਮਤ ਨਾਲ ਰਲ ਕੇ ਹਰੀ ਸਿੰਘ ਨਲੂਏ ਨੂੰ ਸ਼ਹੀਦ ਕੀਤਾ। ਉਸ ਤੋਂ ਬਾਅਦ ਮਜੀਠੀਆ ਨੇ ਜ਼ਹਿਰ ਦਿੱਤੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ, ਕਿਉਂਕਿ ਉਹ ਬੁੱਕਲ ਦੇ ਸੱਪ ਸੀ। ਉਹਨਾਂ ਨੇ ਜ਼ਹਿਰ ਦੇ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਮਾਰਿਆ। ਇਹ ਪਾਪੀ ਅੱਜ ਉਹਨਾਂ ਦੀ ਅਰਦਾਸ ਕਰਦੇ ਨੇ ਗੁੰਡਿਆਂ ਦੀ, ਜਿਨ੍ਹਾਂ ਗੁੰਡਿਆਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕੀਤਾ। ਇਹ ਇਕੱਲੇ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਵਾਲੇ, ਸ਼੍ਰੋਮਣੀ ਕਮੇਟੀ ਦੇ ਮਗਰ ਮਗਰ ਪੂਰੀ ਦੁਨੀਆ ਤੇ ਹਰ ਇੱਕ ਗੁਰਦੁਆਰੇ ਦੇ ਅੰਦਰ ਪੰਜਾਬੀ ਅਰਦਾਸ ਕਰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰਨ ਵਾਲਿਆ ਤੂੰ ਸਦਾ ਹੀ ਜਿਉਂਦਾ ਰਹੇ, ਤੈਨੂੰ ਸਦਾ ਹੀ ਜਿਉਂਦਾ ਅਸੀਂ ਰੱਖਣਾ। ਤੁਹਾਨੂੰ ਸਬੂਤ ਦਿਖਾਉਨੇ ਆ, ਤੁਹਾਨੂੰ ਸਬੂਤ ਦਿਖਾਉਨੇ ਆ। ਆ ਜਿੰਨੇ ਦੁਨੀਆ ਤੇ ਖਾਲਿਸਤਾਨ ਖਾਲਿਸਤਾਨ ਬਣਾ ਕੇ ਰਹਾਂਗੇ ਖਾਲਿਸਤਾਨ ਕਹਿਣ ਵਾਲੇ ਨੇ, ਇਹ ਵੀ ਅਰਦਾਸ ਕਰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰਨ ਵਾਲਿਆ ਤੂੰ ਸਦਾ ਹੀ ਜਿਉਂਦਾ ਰਹੇ। ਇੱਕ ਪਾਸੇ ਤਾਂ ਅਰਦਾਸ ਕਰਦੇ ਨੇ, ਉਹਦੀ ਸੁੱਖ ਮੰਗਦੇ ਨੇ, ਤੇ ਦੂਜੇ ਪਾਸੇ ਕਹਿੰਦੇ ਨੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਰਗਾ ਰਾਜ ਲੈ ਕੇ ਆਉਣਾ। ਵੀ ਜੇ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਲੈ ਕੇ ਆਉਣਾ ਤਾਂ ਫਿਰ ਉਹਦੀ ਸੁੱਖ ਕਿਉਂ ਮੰਗਦੇ ਹੋ ਜਿਹਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਰਬਾਦ ਕੀਤਾ? ਤੁਸੀਂ ਰੱਬ ਤੋਂ ਨਹੀਂ ਡਰਦੇ, ਤੁਸੀਂ ਪ੍ਰਮਾਤਮਾ ਤੋਂ ਨਹੀਂ ਡਰਦੇ, ਤੁਸੀਂ ਗੁਰਦੁਆਰਿਆਂ ਦੇ ਅੰਦਰ ਕਿੱਡਾ ਵੱਡਾ ਪਾਪ ਕਰਦੇ ਹੋ। 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਇਹ ਪਾਪ ਹੁੰਦੇ ਨੂੰ। ਇਹ ਪਾਪ ਕਰਦੇ ਨੇ, ਇਹਨਾਂ ਕੋਲੇ ਕੋਈ ਵੀ ਜਵਾਬ ਨਹੀਂ, ਇਹਨਾਂ ਕੋਲੇ ਕੋਈ ਵੀ ਜਵਾਬ ਨਹੀਂ, ਕਿਉਂਕਿ ਮਰੇ ਮੁੱਕਰੇ ਬਣ ਚੁੱਕੇ ਨੇ, ਮਰ ਗਏ ਨੇ, ਮੁੱਕਰ ਗਏ ਨੇ, ਤਾਂ ਨਹੀਂ ਬੋਲਦੇ, ਤਾਂ ਇਹਨਾਂ ਕੋਲੇ ਜਵਾਬ ਨਹੀਂ। ਅਸੀਂ ਅਲੱਗ-ਅਲੱਗ ਜਗ੍ਹਾ ਫੋਨ ਕਰ ਕਰਕੇ ਪੁੱਛਦੇ ਆ ਕਿ ਭਾਈ ਇਹ ਪਾਪ ਕਿਉਂ ਕਰਦੇ ਹੋ, ਇਹ ਐਡਾ ਵੱਡਾ ਜ਼ੁਲਮ ਕਿਉਂ ਕਰਦੇ ਹੋ? ਪਰ ਕਹਿੰਦੇ ਨੇ ਇਹ ਤਾਂ ਜ਼ੁਲਮ 100 ਸਾਲ ਤੋਂ ਹੁੰਦਾ ਆ ਰਿਹਾ, ਅੱਜ ਅਸੀਂ ਕਿਵੇਂ ਬੰਦ ਕਰ ਦਿਆਂਗੇ, ਉੱਤੇ ਤੱਕ ਇਹ ਜ਼ੁਲਮ ਪਹੁੰਚ ਗਿਆ। ਮਤਲਬ ਕਿ ਹਰ ਇੱਕ ਜਗ੍ਹਾ ਇਹ ਜ਼ੁਲਮ ਪਹੁੰਚ ਗਿਆ, ਹਰ ਇੱਕ ਜਗ੍ਹਾ ਅਰਦਾਸ ਕੀਤੀ ਜਾਂਦੀ ਆ ਅੰਗਰੇਜ਼ਾਂ ਦੀ, ਹਰ ਇੱਕ ਜਗ੍ਹਾ ਸੁੱਖ ਮੰਗੀ ਜਾਂਦੀ ਆ ਅੰਗਰੇਜ਼ਾਂ ਦੀ। ਇਹ ਅਸੀਂ ਸੁੱਖ ਮੰਗਣੋਂ ਨਹੀਂ ਹਟ ਸਕਦੇ। ਕਹਿੰਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਤੋਂ ਅਸੀਂ ਕੀ ਲੈਣਾ, ਸਾਡੀਆਂ ਦੁਕਾਨਾਂ ਚੱਲਦੀਆਂ ਨੇ, ਅਸੀਂ ਮਹਾਰਾਜਾ ਰਣਜੀਤ ਸਿੰਘ ਤੋਂ ਕੀ ਲੈਣਾ, ਸਾਡੀਆਂ ਦੁਕਾਨਾਂ ਚੱਲਦੀਆਂ ਨੇ। ਹੁਣ ਤੁਸੀਂ ਦੇਖੋ, ਸ਼੍ਰੋਮਣੀ ਕਮੇਟੀ ਵਾਲੇ ਪਾਪੀਆਂ ਨੇ ਦਰਬਾਰ ਸਾਹਿਬ ਦੇ ਅੰਦਰ ਜਿੰਦਾ ਲਾ ਰੱਖਿਆ ਉਹ ਇਤਿਹਾਸਕ ਪੌੜੀਆਂ ਨੂੰ, ਜਿਸ ਪੌੜੀਆਂ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਲਿਖਾਇਆ, ਉਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ, ਕਿਉਂਕਿ ਇਹ ਜਨਰਲ ਅਡਵਾਇਰ ਦੇ ਚੇਲੇ ਨੇ। ਆਹ ਦੇਖੋ, ਤੁਹਾਡੀਆਂ ਅੱਖਾਂ ਦੇ ਸਾਹਮਣੇ ਸੰਗਤੇ ਦਿਖਾਉਨੇ ਆ। ਆਹ ਇੱਕ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰੋ, ਜੋ ਸਿੰਘ ਦੇ ਹੱਥ 'ਚ ਫੜਿਆ ਹੋਇਆ ਹੈ। ਅਨੰਦਪੁਰ ਸਾਹਿਬ ਹਰ ਰੋਜ਼ ਦਰਸ਼ਨ ਕਰਾਉਂਦੇ ਨੇ ਇਸ ਖੰਡੇ ਦੇ। ਸ਼੍ਰੋਮਣੀ ਕਮੇਟੀ ਦੇ ਹੀ ਮੈਂਬਰ ਨੇ ਉੱਥੇ ਅਨੰਦਪੁਰ ਸਾਹਿਬ। ਇਹਨਾਂ ਨੂੰ ਪਤਾ ਨਹੀਂ ਕਿ ਇੱਕ ਪਾਸੇ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾਉਂਦੇ ਨੇ, ਕਹਿੰਦੇ ਨੇ ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ, ਇਸ ਖੰਡੇ ਦੇ ਸੰਗ ਤੇ ਦਰਸ਼ਨ ਕਰ ਲਓ। ਤੇ ਦੂਜੇ ਪਾਸੇ ਇਹ ਪਾਪੀ ਕੀ ਕਰਦੇ ਨੇ? ਅੰਗਰੇਜ਼ਾਂ ਦੇ ਲੋਗੋ ਨੂੰ, ਜੋ ਜਨਰਲ ਅਡਵਾਇਰ ਦਾ ਲੋਗੋ ਆ, ਉਹਨੂੰ ਖੰਡੇ ਦਾ ਦਰਜਾ ਦਿੰਦੇ ਨੇ। ਹੁਣ ਤੁਸੀਂ ਦੱਸੋ ਕਿ ਹਰ ਇੱਕ ਗੁਰਦੁਆਰੇ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਇਹ ਪਿਆ ਨਹੀਂ ਹੁੰਦਾ ਲੋਗੋ, ਆਹ ਲੋਗੋ ਪਿਆ ਨਹੀਂ ਹੁੰਦਾ ਜੋ ਜਨਰਲ ਅਡਵਾਇਰ ਦੇ ਮੂਹਰੇ ਲਾਇਆ ਹੋਇਆ, ਥੱਲਿਓਂ ਚੌੜਾ ਉੱਤੋਂ ਚੌੜਾ, ਉਸ ਕੰਪਨੀ ਦਾ ਵੀ ਨਾਂ ਲਿਖਿਆ ਹੋਇਆ, ਤੁਸੀਂ ਅੰਗਰੇਜ਼ੀ ਚ ਪੜ੍ਹ ਲਵੋ, ਜਿਸ ਕੰਪਨੀ ਨੇ ਇਹ ਲੋਗੋ ਬਣਾਇਆ ਸੀ ਉਹ ਕੰਪਨੀ ਦਾ ਵੀ ਨਾਂ ਲਿਖਿਆ ਹੋਇਆ। ਇਹ ਜਨਰਲ ਅਡਵਾਇਰ ਦਾ ਲੋਗੋ ਆ, ਜਿਸ ਜਨਰਲ ਅਡਵਾਇਰ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਬਰਬਾਦ ਕੀਤਾ। ਅੱਜ ਉਹਦੇ ਲੋਗੋ ਨੂੰ ਇਹ ਚੱਕੀ ਫਿਰਦੇ ਨੇ, ਝੰਡਿਆਂ ਤੇ ਲਾਈ ਫਿਰਦੇ ਨੇ। ਜਿੰਨੇ ਵੀ ਖਾਲਿਸਤਾਨ ਕਹਿਣ ਵਾਲੇ ਨੇ ਉਹ ਲਾਈ ਫਿਰਦੇ ਨੇ। ਗੁਰਦੁਆਰਿਆਂ ਦੇ ਵਿੱਚ ਜਿੰਨੇ ਝੰਡੇ ਚੜਾਏ ਨੇ ਉਹ ਝੰਡਿਆਂ ਤੇ ਲਾਈ ਫਿਰਦੇ ਨੇ। ਗੁਰੂਆਂ ਦੇ ਨਿਸ਼ਾਨ ਸਾਹਿਬ ਅੰਗਰੇਜ਼ਾਂ ਨੇ ਤਾਰ ਦਿੱਤੇ ਸੀ 1930 ਚ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਅੱਜ ਤੱਕ ਨਹੀਂ ਚੜਾਏ ਜਾਂਦੇ। ਇਹ ਅੱਜ ਕਿਹਦੀ ਅਰਦਾਸ ਕਰਦੇ ਨੇ? ਜਿਹਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਕੀਤਾ। ਕਿਉਂਕਿ ਜਦੋਂ ਅਰਦਾਸ ਕਰਦੇ ਨੇ ਮੂਹਰੇ ਇਹ ਲੋਗੋ ਪਿਆ ਹੁੰਦਾ, ਰੁਮਾਲਿਆਂ ਤੇ ਇਹ ਲੋਗੋ ਲਾਇਆ ਜਾਂਦਾ, ਗੁਰਦੁਆਰਿਆਂ ਦੇ ਗੁੰਮਟਾਂ ਤੇ ਇਹ ਲੋਗੋ ਲਾਇਆ ਜਾਂਦਾ। ਆ ਦੁਨੀਆ ਤੇ ਕਿੰਨੇ ਨੇ ਨਗਰ ਕੀਰਤਨ ਨਿਕਲਦੇ ਨੇ ਅਮਰੀਕਾ ਦੀਆਂ ਸੜਕਾਂ ਤੇ, ਉੱਥੇ ਗੁਰੂਆਂ ਦੇ ਖੰਡੇ ਦੀ ਬੇਅਦਬੀ ਕੀਤੀ ਜਾਂਦੀ ਆ ਅਮਰੀਕਾ ਦੀਆਂ ਸੜਕਾਂ ਦੇ ਉੱਤੇ। ਅੰਗਰੇਜ਼ਾਂ ਦੇ ਲੋਗੋ ਨੂੰ ਲਾ ਕੇ ਚੱਲਦੇ ਨੇ, ਖਾਲਿਸਤਾਨ ਬਣਾ ਕੇ ਰਹਾਂਗੇ, ਇਹ ਕਰਕੇ ਰਹਾਂਗੇ, ਉਹ ਕਰਕੇ ਰਹਾਂਗੇ। ਉਹ ਜਿਹਨੇ ਖਾਲਿਸਤਾਨ ਬਣਾਉਣ ਵਾਲਿਓ, ਜਿਹਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਬਰਬਾਦ ਕੀਤਾ, ਉਹਦੇ ਲੋਗੋ ਨੂੰ ਤੁਸੀਂ ਝੰਡਿਆਂ ਤੇ ਲਾਈ ਫਿਰਦੇ ਹੋ। ਫੇਰ ਕਹਿੰਦੇ ਆ ਉੱਤੇ ਤਿੱਕਰ ਲੋਗੋ ਚਲਿਆ ਗਿਆ। ਉੱਤੇ ਤਿੱਕਰ ਕਿਹਨੇ ਲੈ ਕੇ ਗਿਆ ਉੱਤੇ ਤਿੱਕਰ?
ਗਦਾਰ ਜਿਹੜੇ ਉਹ ਸਮੇਂ ਅੰਗਰੇਜ਼ਾਂ ਦੇ ਨਾਲ ਮਿਲੇ ਹੋਏ ਸੀ, ਗਦਾਰ ਉਹ ਕੰਜਰਾਂ ਨੇ ਉਹ ਸਮੇਂ ਇਹ ਲੋਗੋ ਨੂੰ ਝੰਡਿਆਂ ਤੇ ਲਾ ਕੇ ਗੁਰਦੁਆਰੇ 'ਚ ਲੈ ਕੇ ਗਏ। ਅੱਜ ਤੁਸੀਂ ਉਹ ਗਦਾਰੀ ਨੂੰ ਅੱਗੇ ਵਧਾਉਂਦੇ ਹੋ, ਅੱਗੇ ਵਧਾ ਰਹੇ ਹੋ। ਤੁਸੀਂ ਰੱਬ ਤੋਂ ਨਹੀਂ ਡਰਦੇ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਡਰਦੇ। ਕੀ ਤੁਸੀਂ ਧਰਮ ਨੂੰ ਧੰਦਾ ਬਣਾ ਲਿਆ? ਕੀ ਤੁਸੀਂ ਧੰਦਾ ਬਣਾ ਲਿਆ ਧਰਮ ਨੂੰ? ਰੱਬ ਤੋਂ ਨਹੀਂ ਡਰਦੇ? ਕਿਉਂ ਗੁਰੂਆਂ ਦੇ ਖੰਡੇ ਦੀ ਬੇਅਦਬੀ ਕਰਦੇ ਹੋ? ਕਿਉਂ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ? ਓਏ ਪਾਪੀਓ, ਹਜ਼ਾਰਾਂ ਵੇਰੀ ਜੁੱਤੀ ਲਾ ਚੁੱਕਿਆ ਅੰਗਰੇਜ਼ਾਂ ਦੇ ਲੋਗੋ ਉੱਤੇ ਤੇ ਗੋਹਾ ਮਾਰ ਚੁੱਕਿਆ, ਇਹਨੂੰ ਅੱਗ ਲਾ ਚੁੱਕਿਆ, ਪਰ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਨਹੀਂ ਬੋਲਿਆ, ਕੋਈ ਵੀ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਵਾਲਾ ਨਹੀਂ ਬੋਲਿਆ, ਕੋਈ ਵੀ ਰਾਗੀ ਢਾਗੀ ਜਿੰਨੇ ਵੀ ਤੁਰੇ ਫਿਰਦੇ ਨੇ ਕੋਈ ਨਹੀਂ ਬੋਲਿਆ। ਕੀ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ ਜਾਂ ਤੁਸੀਂ ਗੁਰੂ ਘਰ ਦੇ ਦੁਸ਼ਮਣ ਹੋ, ਜਾਂ ਤੁਸੀਂ ਪਾਪੀ ਹੋ, ਪੰਥ ਦੇ ਦੁਸ਼ਮਣ ਹੋ, ਜਾਂ ਤੁਸੀਂ ਪੰਥ ਦੇ ਹਮਾਇਤੀ ਹੋ? ਇਹ ਆਪਣੇ ਆਪ ਨੂੰ ਖੁਦ ਨੂੰ ਪੁੱਛ ਲਵੋ ਕਿ ਤੁਸੀਂ ਹੈ ਕੌਣ ਹੋ। ਤੁਸੀਂ ਮੁਗਲਾਂ ਦੇ ਟੋਲੇ ਦੇ ਵਿੱਚੋਂ ਜਾਂ ਗੁਰੂਆਂ ਦੇ ਸਿੰਘ ਬਣੇ ਹੋ? ਜੇ ਗੁਰੂਆਂ ਦੇ ਸਿੰਘ ਕਹਾਉਂਦੇ ਹੋ ਤਾਂ ਇਸ ਲੋਗੋ ਨੂੰ ਚੱਕ ਕੇ ਗਾਰਬੇਜ ਕਰੋ, ਸਿੱਟੋ ਇਸ ਲੋਗੋ ਨੂੰ, ਚੱਕੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਨੀਲੇ ਰੰਗ ਦਾ, ਉਹ ਸਾਡੇ ਗੁਰੂਆਂ ਨੇ ਨਿਸ਼ਾਨ ਸਾਹਿਬ ਦਿੱਤਾ ਸੀ। ਸਾਡੇ ਗੁਰੂਆਂ ਦਾ ਜਿਹੜਾ ਖੰਡਾ, ਉਹ ਖੰਡੇ ਦੇ ਦਰਸ਼ਨ ਕਰੋ, ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਆ ਅੰਗਰੇਜ਼ਾਂ ਦੇ ਲੋਗੋ ਨੂੰ ਲਾਹ ਕੇ ਸਿੱਟੋ। ਰੱਬ ਤੋਂ ਡਰੋ, ਰੱਬ ਤੋਂ ਡਰੋ, ਰੱਬ ਤੋਂ ਡਰੋ। ਨਾ ਇਹ ਪਾਪ ਹੋਰ ਕਰੋ, ਨਾ ਇਹ ਪਾਪ ਹੋਰ ਕਰੋ ਪਾਪੀਓ, ਨਾ ਇਹ ਪਾਪ ਹੋਰ ਕਰੋ। ਜੇ ਹਿੰਮਤ ਆ ਤਾਂ ਬੋਲ ਕੇ ਦੱਸੋ, ਜੇ ਜਿਉਂਦੇ ਹੋ ਤਾਂ ਬੋਲ ਕੇ ਦੱਸੋ, ਜੇ ਮਰ ਮੁੱਕਰ ਗਏ ਗਰਕੇ ਹੋਏ ਹੋ ਤਾਂ ਨਾ ਬੋਲਿਓ। ਕਦੇ ਗਰਕੇ ਹੋਏ ਵੀ ਗੰਦਗੀ ਚੋਂ ਨਿਕਲ ਕੇ ਬਾਹਰ ਉੱਠ ਕੇ ਬੋਲਦੇ ਹੁੰਦੇ ਨੇ, ਕਿਉਂਕਿ ਉਹ ਤਾਂ ਮਰ ਜਾਂਦੇ ਨੇ। ਹੁਣ ਦੇਖਦੇ ਆ ਕਿ ਤੁਸੀਂ ਮਰੇ ਹੋਏ ਹੋ ਜਾਂ ਤੁਸੀਂ ਜਿਉਂਦੇ ਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕਿਉਂਕਿ ਖਾਲਸਾ ਵੀ ਵਾਹਿਗੁਰੂ ਦਾ, ਫਤਿਹ ਵੀ ਵਾਹਿਗੁਰੂ ਦੀ ਆ। ਹਮੇਸ਼ਾ ਜਿੱਤ ਸੱਚ ਦੀ ਹੋਊਗੀ।